ਬਹੁਤ ਵੱਡੀ ਸੇਲ ਲਾਈ ਹੈ ਜੀ Bajaj fashion house Maur Mandi. Address ਹੈ ਤਲਵੰਡੀ ਸਾਬੋ ਵਾਲੇ ਪੁਲ ਦੇ ਬਿਲਕੁਲ ਨਾਲ ਮੌੜ ਮੰਡੀ 'ਚ ਜੀ। ਆਹ ਦੇਖੋ, ਸਭ ਤੋਂ ਪਹਿਲਾਂ ਸੂਟ ਲੈ ਕੇ ਆਏ ਆ ਇੱਕ ਸੌ ਤੀਹ ਰੁਪਏ ਦਾ ਜੀ, ਪੂਰਾ ਵਧੀਆ ਪਲਾਜ਼ੋ ਵਾਲਾ ਸੂਟ। ਆਹ ਦੇਖੋ, ਨਾਲ ਵਧੀਆ ਸਟਿਚ ਹੋਇਆ ਹੋਇਆ ਪਲਾਜ਼ੋ, ਪਲਾਜ਼ੋ ਬਣਿਆ ਹੋਇਆ, ਨਾਲ ਕੁੜਤੀ ਆ ਗਈ। ਇੱਕ ਸੌ ਤੀਹ ਰੁਪਏ ਦਾ ਸੂਟ। ਕਲਰ ਦੇਖੋ, ਬਹੁਤ ਪਿਆਰੇ ਪਿਆਰੇ ਲੈ ਕੇ ਆਏ ਆ। ਇੱਕ ਸੌ ਤੀਹ ਰੁਪਏ ਦਾ ਸੂਟ ਹੈ ਜੀ ਆਹ, ਨਵੇਂ ਨਵੇਂ ਕਲਰ ਨੇ ਸਾਰੇ। ਇਸ ਤੋਂ ਬਾਅਦ ਆਹ ਸੂਟ ਚੈੱਕ ਕਰੋ ਜੀ, ਸੂਟ ਤੇ ਨਾਲ ਆ ਗਈ ਇਹਦੇ ਚੁੰਨੀ, ਨਾਲ ਚੁੰਨੀ, ਪੂਰਾ ਵਧੀਆ ਸੂਟ। ਸੂਟ ਦੇਣਾ ਜੀ ਦੋ ਸੌ ਤੀਹ ਰੁਪਏ ਦਾ। ਦੋ ਸੌ ਤੀਹ ਰੁਪਏ 'ਚ ਚੁੰਨੀ ਨਾਲ ਸੂਟ ਮਿਲਣਾ ਜੀ। ਪੂਰਾ ਵਧੀਆ ਸੂਟ ਨਾਲ ਚੁੰਨੀ ਦੋ ਸੌ ਤੀਹ ਰੁਪਏ ਦਾ ਜੀ। ਕਲਰ ਇਹਦੇ ਅਲੱਗ-ਅਲੱਗ ਮਿਲ ਜਾਣਗੇ, ਕਲਰ ਧਿਆਨ ਨਾਲ ਦੇਖ ਲਓ। ਦੋ ਸੌ ਤੀਹ ਰੁਪਏ ਦਾ ਜੀ। ਇਸ ਤੋਂ ਬਾਅਦ ਆਹ ਚੀਜ਼ ਚੈੱਕ ਕਰੋ ਜੀ, ਕੁੜਤਾ ਪਜਾਮਾ ਆ ਗਿਆ ਸਿਰਫ ਤੇ ਸਿਰਫ ਇੱਕ ਸੌ ਅੱਸੀ ਰੁਪਏ ਦਾ। ਇੱਕ ਸੌ ਅੱਸੀ ਰੁਪਏ ਤੁਹਾਨੂੰ ਕੁੜਤਾ ਪਜਾਮਾ ਦੇ ਰਹੇ ਹਾਂ। ਕਲਰ ਦੇਖੋ ਕਿੰਨੇ ਆ ਇਹਦੇ 'ਚ। ਇੱਕ ਸੌ ਅੱਸੀ ਰੁਪਏ 'ਚ ਕੁੜਤਾ ਪਜਾਮਾ, ਕਲਰ ਦੇਖੋ ਜੀ ਕਿੰਨੇ ਲੈ ਕੇ ਆਏ ਆ, ਅਲੱਗ-ਅਲੱਗ ਕਲਰ ਮਿਲ ਜਾਣਗੇ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰਾ ਵਧੀਆ ਸੂਟ, ਪੰਜ ਮੀਟਰ ਦਾ ਸੂਟ ਦੇਵਾਂਗੇ ਜੀ ਤੁਹਾਨੂੰ ਨੱਬੇ ਰੁਪਏ 'ਚ। ਨੱਬੇ ਰੁਪਏ ਦਾ ਸੂਟ ਮਿਲ ਜਾਣਾ ਜੀ। ਆਹ ਦੇਖੋ ਰੰਗ, ਨੱਬੇ ਰੁਪਏ 'ਚ ਆਹ ਪੂਰਾ ਪੰਜ ਮੀਟਰ ਸੂਟ ਮਿਲ ਜੂਗਾ ਤੁਹਾਨੂੰ। ਇਸ ਤੋਂ ਬਾਅਦ ਆਹ ਦੇਖੋ ਜੀ, ਕੱਪੜਾ ਚੈੱਕ ਕਰੋ ਡੈਲਟਾ ਦਾ, ਡੈਲਟਾ ਕ੍ਰਸ਼ ਕਾਟਨ। ਬਾਜ਼ਾਰ 'ਚ ਰੇਟ ਹੈ ਸੂਟ ਘੱਟ ਤੋਂ ਘੱਟ ਇਹਦਾ ਪੰਜ ਸੌ, ਸਾਢੇ ਪੰਜ ਸੌ। ਸੂਟ ਦੇਵਾਂਗੇ ਜੀ ਤੁਹਾਨੂੰ ਸਿਰਫ ਤੇ ਸਿਰਫ ਡੇਢ ਸੌ ਰੁਪਏ ਦਾ। ਡੇਢ ਸੌ ਰੁਪਏ 'ਚ ਆਹ ਸੂਟ ਦੇਣ ਜਾ ਰਹੇ ਹਾਂ ਜੀ। ਕਲਰ ਅਲੱਗ-ਅਲੱਗ ਮਿਲ ਜਾਣਗੇ, ਡੇਢ ਡੇਢ ਸੌ ਰੁਪਏ 'ਚ ਹੈ ਜੀ ਆਹ ਵਾਲੇ ਸਾਰੇ ਕਲਰ, ਜਿੰਨੇ ਮਰਜ਼ੀ ਕਲਰ ਲੈ ਸਕਦੇ ਹੋ। ਇਸ ਤੋਂ ਬਾਅਦ ਆਹ ਸੂਟ ਦੇਖੋ ਜੀ, ਪੂਰੀ ਵਧੀਆ ਕੁੜਤੀ ਸਟਿਚ ਕੀਤੀ ਹੋਈ, ਨਾਲ ਇਹਦੇ ਪਲਾਜ਼ੋ ਸਟਿਚ ਕੀਤਾ ਹੋਇਆ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਪੰਜ ਸੌ, ਛੇ ਸੌ, ਅਸੀਂ ਦੇਣਾ ਸਿਰਫ ਤੇ ਸਿਰਫ ਡੇਢ ਸੌ ਰੁਪਏ ਦਾ ਜੀ। ਡੇਢ ਸੌ ਰੁਪਏ 'ਚ ਆਹ ਸੂਟ ਤੁਹਾਨੂੰ ਦੇਵਾਂਗੇ। ਕਲਰ ਇਹਦੇ ਅਲੱਗ-ਅਲੱਗ ਮਿਲ ਜਾਣਗੇ, ਬਹੁਤ ਸੋਹਣੇ ਸੋਹਣੇ ਸ਼ੇਡ ਮਿਲ ਜਾਣਗੇ ਜੀ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰਾ ਵਧੀਆ ਸੂਟ ਸਲੱਬ ਕਾਟਨ ਤੇ ਜੀ, ਸਲੱਬ ਕਾਟਨ ਦਾ ਸੂਟ, ਨਾਲ ਬਾਟਮ। ਸੂਟ ਹੈ ਜੀ ਢਾਈ ਸੌ ਰੁਪਏ ਦਾ। ਆਹ ਦੇਖੋ ਕਲਰ ਇਹਦੇ, ਢਾਈ ਢਾਈ ਸੌ ਰੁਪਏ 'ਚ ਆਹ ਮਿਲ ਜਾਣਗੇ ਜੀ, ਸਿਰਫ ਤੇ ਸਿਰਫ ਢਾਈ ਢਾਈ ਸੌ ਰੁਪਏ 'ਚ ਜੀ। ਵੈਰਾਈਟੀਆਂ ਬਹੁਤ ਹੈ ਜੀ। ਇਸ ਤੋਂ ਬਾਅਦ ਵੀ ਆਹ ਦੇਖੋ, ਪੂਰਾ ਵਧੀਆ ਸੂਟ, ਪੂਰਾ ਵਧੀਆ ਵਰਕ ਕੀਤਾ ਹੋਇਆ, ਨੈਚੁਰਲ ਕਰੇਪ ਦਾ ਕੱਪੜਾ। ਬਾਜ਼ਾਰ 'ਚ ਬਾਰਾਂ ਸੌ, ਤੇਰਾਂ ਸੌ ਰੁਪਏ ਦਾ ਜੀ, ਅਸੀਂ ਸਿਰਫ ਤੇ ਸਿਰਫ ਪੰਜ ਸੌ ਰੁਪਏ 'ਚ ਦੇਣਾ ਜੀ। ਪੰਜ ਸੌ ਰੁਪਏ 'ਚ ਕਲਰ ਇਹਦੇ ਵੀ ਬਹੁਤ ਮਿਲ ਜਾਣਗੇ ਜੀ। ਇਸ ਤੋਂ ਬਾਅਦ ਆਹ ਦੇਖੋ ਜੀ, ਪਿਓਰ ਗੀਜ਼ਾ ਕਾਟਨ ਦਾ ਸਟੱਫ, ਪਿਓਰ ਗੀਜ਼ਾ ਕਾਟਨ ਦਾ ਸਟੱਫ, ਨਾਲ ਆ ਗਈ ਬਾਟਮ, ਨਾਲ ਆ ਗਿਆ ਕਾਟਨ ਦਾ ਦੁਪੱਟਾ। ਅੱਠ ਸੌ, ਨੌ ਸੌ ਨਹੀਂ, ਚਾਰ ਸੌ ਤੀਹ ਰੁਪਏ ਦਾ ਸੂਟ ਹੈ ਜੀ। ਆਹ ਦੇਖੋ ਇਹਦੇ ਸ਼ੇਡ, ਚਾਰ ਸੌ ਤੇ ਤੀਹ ਰੁਪਏ ਦਾ ਜੀ। ਹੁਣ ਨੰਬਰ ਉੱਪਰ ਆ ਰਿਹਾ ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ। ਨੰਬਰ ਦੁਬਾਰਾ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਅਠਾਹਠ ਸਤਵੰਜਾ ਅੱਠ ਸੌ ਸੈਂਤੀ। ਐਡਰੈਸ ਹੈ ਜੀ ਮੌੜ ਮੰਡੀ, ਫਲਾਈਓਵਰ ਦੇ ਬਿਲਕੁਲ ਨਾਲ। ਜਲਦੀ ਤੋਂ ਜਲਦੀ ਪਹੁੰਚੋ, ਬਹੁਤ ਵੱਡੀ ਸੇਲ ਲਾਈ ਹੈ ਤੁਹਾਡੇ ਵਾਸਤੇ।